ਇੱਕ ਦਰਖਾਸਤ ਉਹਨਾਂ ਦੀ ਇਹ ਸੀ ਕਿ ਮੇਰੀ ਬੈਰਕ ਦੇ ਵਿੱਚ ਕਈ ਹੋਰ ਲੋਕ ਪਾਏ ਹੋਏ, ਮੇਰੀ ਜਾਨ ਨੂੰ ਖਤਰਾ ਹੋ ਸਕਦਾ, ਮੈਨੂੰ ਉਹਨਾਂ ਨਾਲੋਂ ਵੱਖ ਕੀਤਾ ਜਾਵੇ। ਉਹਨਾਂ ਨੇ ਪੰਜਾਬ ਦੇ ਏਡੀਜੀਪੀ ਜੇਲ੍ਹਾਂ ਤੋਂ ਜਵਾਬ ਮੰਗ ਲਿਆ ਕਿ ਆ ਕੇ ਜਵਾਬ ਦਿਓ ਜੀ ਕਿ ਇਹਨਾਂ ਦੀ ਜਾਨ ਨੂੰ ਵਾਕਈ ਖਤਰਾ ਜਾਂ ਵੈਸੇ ਹੀ ਲੱਗਦਾ। ਦੂਜੀ ਜਿਹੜੀ ਉਹਨਾਂ ਦੀ ਜ਼ਮਾਨਤ ਵਾਲੀ ਹੈ, ਉਹਦੇ ਉੱਤੇ ਵੀ ਅੱਜ ਰਾਹਤ ਨਹੀਂ ਮਿਲੀ। ਉਹ ਇਹਦੇ ਵਿੱਚ ਵਿਸਥਾਰ ਵਿੱਚ ਜਾਣਕਾਰੀ ਦਿੰਦੇ ਆ ਕਿ ਮਾਨਯੋਗ ਅਦਾਲਤ ਨੇ ਜਿਹੜੇ ਜਵਾਬ ਮੰਗੇ ਆ, ਸੰਬੰਧਿਤ ਧਿਰਾਂ ਆਪਣਾ ਜਵਾਬ ਦੇਣਗੀਆਂ, ਉਹਦੇ ਨਾਲ ਫੇਰ ਅਸੀਂ ਬਹਿਸ ਕਰਾਂਗੇ। ਅੱਜ ਵੀ ਬਹਿਸ ਉਹਨਾਂ ਨੇ ਕੀਤੀ ਹੈ। ਹਾਲੇ ਚੌਵੀ ਤੱਕ ਮਜੀਠੀਆ ਹੋਰਾਂ ਨੂੰ ਨਾਭੇ ਦੀ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਹੀ ਰਾਤਾਂ ਗੁਜ਼ਾਰਨੀਆਂ ਪੈਣਗੀਆਂ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਬਿਕਰਮ ਸਿੰਘ ਮਜੀਠੀਆ ਜੋ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਲਗਾਤਾਰ ਉਹਨਾਂ ਵੱਲੋਂ ਕੋਰਟ ਦੇ ਵਿੱਚ ਚਿੱਠੀਆਂ ਦਾਖਲ ਕੀਤੀਆਂ ਜਾ ਰਹੀਆਂ ਸੀ ਵੀ ਮੇਰੀ ਗ੍ਰਿਫਤਾਰੀ ਨਜਾਇਜ਼ ਹੋਈ ਹੈ ਤੇ ਮੇਰੇ ਤੇ ਗਲਤ ਕਾਰਵਾਈ ਕੀਤੀ ਗਈ। ਅੱਜ ਮੋਹਾਲੀ ਦੀ ਕੋਰਟ ਵੱਲੋਂ ਉਹਨਾਂ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਫੈਸਲਾ ਸੁਣਾਇਆ ਗਿਆ, ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਕਿੱਦਾਂ ਦੇਖਦੇ ਹੋ ਇਸ ਮਾਮਲੇ ਨੂੰ ਲੈ ਕੇ ਜੀ ਅੱਜ?
ਦੇਖੋ, ਬਿਕਰਮ ਸਿੰਘ ਮਜੀਠੀਆ ਨੇ ਦੋ ਤਰ੍ਹਾਂ ਦੀਆਂ ਦਰਖਾਸਤਾਂ ਆਪਣੀਆਂ ਲਾਈਆਂ ਹੋਈਆਂ ਸਨ। ਇੱਕ ਦਰਖਾਸਤ ਉਹਨਾਂ ਦੀ ਇਹ ਸੀ ਕਿ ਮੇਰੀ ਬੈਰਕ ਦੇ ਵਿੱਚ ਕਈ ਹੋਰ ਲੋਕ ਪਾਏ ਹੋਏ, ਮੇਰੀ ਜਾਨ ਨੂੰ ਖਤਰਾ ਹੋ ਸਕਦਾ, ਮੈਨੂੰ ਉਹਨਾਂ ਨਾਲੋਂ ਵੱਖ ਕੀਤਾ ਜਾਵੇ। ਦੂਜੀ ਉਹਨਾਂ ਨੇ ਪਾਈ ਸੀ ਜਿਹੜੀ ਕਿ ਇਹ ਕੇਸ ਮੇਰੇ ਤੇ ਜਿਹੜਾ ਨਜਾਇਜ਼ ਹੈ, ਮੈਨੂੰ ਰਾਹਤ ਦਿੱਤੀ ਜਾਵੇ। ਜਿਹੜਾ ਜਦੋਂ ਇਹ ਅਰਜ਼ੀਆਂ, ਦਰਖਾਸਤਾਂ, ਪਟੀਸ਼ਨਾਂ ਅਦਾਲਤ ਵਿੱਚ ਆਈਆਂ, ਪਿਛਲੀ ਪੇਸ਼ੀ ਤੇ ਅਦਾਲਤ ਨੇ ਸਾਰੀਆਂ ਕਲੱਬ ਕਰਤੀਆਂ ਸੀ ਕਿ ਇਹ ਸਾਰੀਆਂ ਇੱਕੋ ਮਾਮਲੇ ਨਾਲ ਜੁੜੀਆਂ ਹੋਈਆਂ ਨੇ, ਇਹਨੂੰ ਇੱਕੋ ਤਰ੍ਹਾਂ ਨਾਲ ਲੈ ਆਂਦਾ ਜਾਵੇ। ਜਿਹੜੀ ਉਹਨਾਂ ਦੀ ਬੈਰਕ ਬਦਲਣ ਵਾਲੀ ਮੰਗ ਸੀ, ਉਹ ਉਹਨਾਂ ਨੇ ਪੰਜਾਬ ਦੇ ਏਡੀਜੀਪੀ ਜੇਲ੍ਹਾਂ ਤੋਂ ਜਵਾਬ ਮੰਗ ਲਿਆ ਕਿ ਆ ਕੇ ਜਵਾਬ ਦਿਓ ਜੀ ਕਿ ਇਹਨਾਂ ਦੀ ਜਾਨ ਨੂੰ ਵਾਕਈ ਖਤਰਾ ਜਾਂ ਵੈਸੇ ਹੀ ਲੱਗਦਾ, ਤੁਸੀਂ ਆਪਣੀ ਰਿਪੋਰਟ ਦਿਓ। ਹੁਣ ਦੋ ਦਿਨਾਂ ਦੇ ਵਿੱਚ ਕਹਿੰਦੇ ਉਹ ਰਿਪੋਰਟ ਦੇਣਗੇ। ਦੂਜੀ ਜਿਹੜੀ ਉਹਨਾਂ ਦੀ ਜ਼ਮਾਨਤ ਵਾਲੀ ਹੈ, ਉਹਦੇ ਉੱਤੇ ਵੀ ਅੱਜ ਰਾਹਤ ਨਹੀਂ ਮਿਲੀ। ਉਹਦੀ ਇਹ ਦੋਨਾਂ ਕੇਸਾਂ ਦੀ ਜਿਹੜੀ ਸੁਣਵਾਈ ਹੈ, ਉਹ ਪੱਚੀ ਜੁਲਾਈ ਤੇ ਪਾ ਦਿੱਤੀ ਗਈ ਹੈ। ਉਹਨਾਂ ਦੇ ਜਿਹੜੇ ਵਕੀਲ ਨੇ ਅਰਸ਼ਦੀਪ ਸਿੰਘ ਕਲੇਰ, ਉਹ ਇਹਦੇ ਵਿੱਚ ਵਿਸਥਾਰ ਵਿੱਚ ਜਾਣਕਾਰੀ ਦਿੰਦੇ ਆ ਕਿ ਮਾਨਯੋਗ ਅਦਾਲਤ ਨੇ ਜਿਹੜੇ ਜਵਾਬ ਮੰਗੇ ਆ, ਸੰਬੰਧਿਤ ਧਿਰਾਂ ਆਪਣਾ ਜਵਾਬ ਦੇਣਗੀਆਂ, ਉਹਦੇ ਨਾਲ ਫੇਰ ਅਸੀਂ ਬਹਿਸ ਕਰਾਂਗੇ। ਅੱਜ ਵੀ ਬਹਿਸ ਉਹਨਾਂ ਨੇ ਕੀਤੀ ਹੈ। ਉਹ ਬਹਿਸ ਤੋਂ ਬਾਅਦ ਮਾਨਯੋਗ ਅਦਾਲਤ, ਪਹਿਲਾਂ ਅਸੀਂ ਇਹ ਧਿਆਨ 'ਚ ਰੱਖਾਂਗੇ ਕਿ ਏਡੀਜੀਪੀ ਜੇਲ੍ਹਾਂ ਆਪਣੀ ਕੀ ਰਿਪੋਰਟ ਦਿੰਦੇ ਨੇ, ਉਹਨੂੰ ਧਿਆਨ 'ਚ ਰੱਖ ਕੇ ਹੋਏ ਜਿਹੜਾ ਸਫਾਈ ਧਿਰ ਦੇ ਵਕੀਲ ਸਾਹਿਬਾਨ ਨੇ, ਸਾਰੀ ਟੀਮ ਉਹਦੇ ਉੱਤੇ ਬਹਿਸ ਕਰੇਗੀ। ਉਸ ਤੋਂ ਬਾਅਦ ਅਦਾਲਤ ਕਿਸ ਨਤੀਜੇ ਤੇ ਪਹੁੰਚਦੀ ਹੈ, ਇਹ ਫਿਰ ਹੁਣ ਚੌਵੀ ਤਰੀਕ ਨੂੰ ਪਤਾ ਲੱਗੇਗਾ। ਹਾਲੇ ਚੌਵੀ ਤੱਕ ਮਜੀਠੀਆ ਹੋਰਾਂ ਨੂੰ ਨਾਭੇ ਦੀ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਹੀ ਰਾਤਾਂ ਗੁਜ਼ਾਰਨੀਆਂ ਪੈਣਗੀਆਂ।
ਜੀ, ਸੋ ਮਜੀਠੀਆ ਕੇਸ ਦੇ ਵਿੱਚ ਹਲੇ ਇੰਨੀ ਅਪਡੇਟ ਹੈ, ਜੇ ਕੋਈ ਹੋਰ ਅਪਡੇਟ ਆਏਗੀ ਤਾਂ ਫਿਰ ਮੁੜ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।